ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਨਾਭਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਨੂੰ ਲੜਾਈ ਛੁਡਾਣੀ ਮਹਿੰਗੀ ਪੈ ਗਈ। ਜੀ ਹਾਂ, ਦੱਸ ਦਈਏ ਕਿ ਇੱਕ ਪ੍ਰਾਪਰਟੀ ਡੀਲਰ ਦੇ ਉੱਤੇ ਜਿਹੜੀ ਆ ਤੇਜ਼ਧਾਰ ਹਥਿਆਰਾਂ ਦੇ ਨਾਲ 6 ਵਿਅਕਤੀਆਂ ਵੱਲੋਂ ਜਿਹੜਾ ਉਹ ਹਮਲਾ ਕੀਤਾ ਗਿਆ ਆ। ਦੱਸ ਦਈਏ ਕਿ ਹਥਿਆਰਾਂ ਨਾਲ ਲੈਸ ਹੋ ਕੇ ਦਾਤਰ ਕਿਰਪਾਨਾਂ ਦੇ ਨਾਲ ਜਿਹੜਾ ਆ ਇੱਕ ਪ੍ਰਾਪਰਟੀ ਡੀਲਰ ਦੇ ਉੱਤੇ ਜਿਹੜਾ ਆ ਉਹ ਹਮਲਾ ਕੀਤਾ ਗਿਆ। ਤਾਂ ਦੱਸ ਦਈਏ ਕਿ ਰੰਜਿਸ਼ ਇੰਨੀ ਸੀ ਕਿ ਕੋਈ ਵਿਅਕਤੀ ਜਿਹੜੇ ਉਹ ਲੜ ਰਹੇ ਸਨ, ਤਾਂ ਪ੍ਰਾਪਰਟੀ ਡੀਲਰ ਵੱਲੋਂ ਉਹਨਾਂ ਨੂੰ ਛੁਡਾਇਆ ਗਿਆ। ਤਾਂ ਜਦੋਂ ਛੁਡਾ ਕੇ ਜਦੋਂ ਆਪਣੇ ਘਰ ਵਾਪਸ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਘੇਰ ਕੇ ਵਿਅਕਤੀਆਂ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ, ਤਾਂ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ। ਤਾਂ ਫਿਲਹਾਲ ਪ੍ਰਾਪਰਟੀ ਡੀਲਰ ਨੂੰ ਜਿਹੜਾ ਆ ਉਹ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਦਾ ਇਲਾਜ ਚੱਲ ਰਿਹਾ। ਤਾਂ police ਵੱਲੋਂ ਮਾਮਲਾ ਦਰਜ ਕਰਕੇ ਇਸ ਪੂਰੇ ਮਾਮਲੇ ਦੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ।
ਹੂੰ।
ਗੱਲਬਾਤ ਵੀਰੇ, ਮੈਂ ਖੇਤੋਂ ਆਪਦੇ ਘਰ ਨੂੰ ਆ ਰਿਹਾ ਸੀ, ਬਸ ਬੰਦਿਆਂ ਨੇ ਆ ਕੇ ਮੋਟਰਸਾਈਕਲਾਂ 'ਤੇ ਆ ਕੇ ਵਾਰ ਕਰਤਾ, ਨਾਲੇ ਮੋਬਾਇਲ ਖੋਹ ਲਿਆ, ਨਾਲੇ ਪੈਸੇ, ਨਾਲੇ ਸੱਟਾਂ ਮਾਰੀਆਂ ਜੀ। ਰਾੜਾਂ ਤੇ ਉਹਨਾਂ ਕੋਲੇ ਲੱਕੜ ਦੇ ਉਹ ਸੀਗੇ ਜੀ, ਕਹੀ ਦੇ ਬਾਹੇ, ਅਤੇ ਬਸ ਉਹਦੇ ਨਾਲ ਮੈਂ ਬਾਂਹ ਅੱਗੇ ਕਰਦਾ ਸੀਗਾ, ਬਾਂਹ ਦੇ ਉੱਤੇ ਤਾਂ ਹੀ ਬਾਂਹ ਜ਼ਿਆਦਾ ਫ੍ਰੈਕਚਰ ਹੋ ਗਈ ਜੀ।
ਹੂੰ।
ਸਿਰ 'ਤੇ ਸੱਟਾਂ ਮਾਰੀਆਂ ਜੀ। ਖਪਰਿਆ ਸੀ ਉਹਨਾਂ ਲਵੇ, ਖਪਰਾ ਵੀ ਤੀ ਜੀ।
ਕਿੰਨੇ ਬੰਦੇ ਸੀਗੇ ਉਹ?
6 ਬੰਦੇ ਤੀ ਜੀ, ਮੋਟਰਸਾਈਕਲਾਂ 'ਤੇ ਸੀ।
ਅੱਛਾ, ਕਾਹਦੇ ਤੇ ਸੀਗੇ? ਤੇ ਲੜਾਈ ਝਗੜੇ ਦਾ ਕਾਰਨ ਕੀ ਹੋਇਆ?
ਲੜਾਈ ਝਗੜੇ ਦਾ ਕਾਰਨ ਤਾਂ ਕੋਈ ਨਹੀਂ ਹੋਇਆ ਜੀ। ਉਹ ਪਹਿਲਾਂ ਇਹਨਾਂ ਦੇ ਨਾਲ ਦੇ ਦੋ ਬੰਦੇ ਆਪਣੇ ਗਊਆਂ ਦੇ ਫਾਰਮ ਦੇ ਉੱਤੇ ਆ ਕੇ ਗਿਰ ਗਏ ਜੀ ਉੱਥੇ, ਨਸ਼ੇ ਨਾਲ ਫੁੱਲ ਸੀਗੇ।
ਹੂੰ।
ਉਹਨਾਂ ਨੇ ਫੜ ਕੇ ਉਹਨਾਂ ਨੂੰ ਪੁੱਛਗਿੱਛ ਕਰੀ ਜੀ ਅਤੇ ਉਹਨਾਂ ਨੂੰ ਕਹਿੰਦੇ ਕੋਈ ਨਹੀਂ, ਤੁਹਾਨੂੰ ਅਸੀਂ ਦੇਖਾਂਗੇ। ਮੈਨੂੰ ਬੁਲਾ ਲਿਆ ਮੌਕੇ 'ਤੇ ਉਹਨਾਂ ਨੇ ਜੀ, ਅਤੇ ਮੈਂ ਜਦੋਂ ਗਿਆ ਉੱਥੇ ਜਾ ਕੇ ਜੀ, ਅਤੇ ਮੈਂ ਉਹਨਾਂ ਨੂੰ ਛੁਡਾ ਤਾ, ਮੈਂ ਕਿਹਾ ਜਾਓ ਭਾਈ ਆਪਦੇ ਘਰਾਂ ਨੂੰ ਜਾਓ।
ਹੂੰ।
ਫਿਰ ਬਸ ਵਾਪਸੀ 'ਤੇ ਮੈਂ ਘਰ ਨੂੰ ਆ ਰਿਹਾ ਸੀ, ਬਸ ਮੈਨੂੰ ਘੇਰ ਲਿਆ ਜੀ ਉਹਨਾਂ ਨੇ। ਹਾਲਾਂਕਿ ਮੈਂ ਉਹਨਾਂ ਨੂੰ ਛੁਡਾਇਆ ਸੀਗਾ,
ਹੂੰ।
ਅਤੇ ਘੇਰ ਕੇ ਫਿਰ ਉਹਨਾਂ ਨੇ ਜੀ ਮੇਰੇ 'ਤੇ ਹਮਲਾ ਕਰਤਾ ਜੀ।
ਅੱਛਾ, ਇਹ ਜਿਹੜੀ ਗੱਲ ਘਟਨਾ ਸੀ, ਇਹ ਪਹਿਲਾਂ ਦੀ ਹੈ ਜਿਹੜਾ ਉੱਥੇ ਤੁਹਾਡੇ ਫਾਰਮ ਤੇ?
ਹਮਲਾ ਨਹੀਂ, ਇਹ ਅੱਧਾ ਘੰਟਾ ਪਹਿਲਾਂ ਸੀ, 7 ਵਜੇ ਦੀ ਘਟਨਾ ਸੀ, 7:30 ਮੈਨੂੰ ਘੇਰ ਲਿਆ ਜੀ, ਅੱਧਾ ਘੰਟਾ ਬਾਅਦ ਜੀ।
ਅੱਛਾ। ਅੱਛਾ, ਤੇ ਹੁਣ ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੇ ਵੀਰ ਜੀ ਬਾਂਹ ਦੇ 2-3 ਜਗ੍ਹਾ ਫ੍ਰੈਕਚਰ ਆ, ਮੋਢਾ ਫ੍ਰੈਕਚਰ ਹੋ ਗਿਆ ਜੀ, ਸਿਰ ਦੇ ਉੱਪਰ ਟਾਂਕੇ ਲੱਗੇ ਨੇ ਜੀ, ਅੱਖ ਦੇ ਉੱਪਰ ਟਾਂਕੇ ਲੱਗੇ ਨੇ ਜੀ।
ਹੂੰ। ਹੂੰ।
ਮੌਤ ਦੰਦ ਤੋਂ ਪਹਿਲਾਂ ਜਾਨੋਂ ਉਹਨਾਂ ਨੇ ਛੱਡਿਆ ਕੁਛ ਨਹੀਂ ਜੀ। ਨਸ਼ੇ ਨਾਲ ਭਰਪੂਰ ਸੀਗੇ ਉਹ। ਮੈਂ ਰੋਕਦਾ ਰਿਹਾ, ਵੀਰੇ ਮੈਨੂੰ ਛੱਡ ਦਿਓ, ਪੈਸੇ ਲੈ ਲਓ, ਮੇਰਾ ਮੋਟਰਸਾਈਕਲ ਲੈ ਜਾਓ, ਮੇਰਾ ਮੋਬਾਇਲ ਲੈ ਜਾਓ।
ਹੂੰ।
ਉਹਨਾਂ ਨੇ ਇੱਕ ਨਹੀਂ ਸੁਣੀ ਜੀ।
ਪਛਾਣ ਹੈਗੀ ਤੁਹਾਨੂੰ ਬੰਦਿਆਂ ਦੀ?
ਹਾਂ ਜੀ, ਹੈਗੀ ਹੈ ਜੀ ਪਛਾਣ,
ਅੱਛਾ, ਨਾਮ ਕੀ ਨੇ, ਕੁਛ ਨਾਮ ਪਤਾ?
ਨਾਮ ਨਹੀਂ ਪਤਾ ਜੀ, ਛੱਜੂ ਭੱਟ ਪਿੰਡ ਦਾ।
ਸੱਜੂ ਭੱਟ ਦੇ।
ਹਾਂਜੀ,
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਤਾਂ ਇਹੀ ਮੰਗ ਕਰਦੇ ਜੀ, ਜਿਹੜੀ ਮੇਰੇ ਨਾਲ ਬਣੀ ਕਿਸੇ ਹੋਰ ਨਾਲ ਨਾ ਬਣੇ।
ਹੂੰ।
ਮੈਨੂੰ ਮਾਰ ਸਕਦੇ ਸੀਗੇ ਉਹ, ਕਿਸੇ ਹੋਰ ਨੂੰ ਵੀ ਮਾਰਨਗੇ ਜੀ, ਉਹਨਾਂ ਦਾ ਹੱਥ ਖੁੱਲ੍ਹਿਆ ਹੋਇਆ ਜੀ। ਉਹ ਮਤਲਬ ਵਾਰਦਾਤਾਂ ਕਰ ਰਹੇ ਨੇ ਆਪਣੇ ਇਲਾਕੇ 'ਚ। ਉਦੋਂ ਜੀ ਉੱਥੇ ਇੱਕ ਸਾਡੇ ਮੁਲਾਜ਼ਮ ਨੂੰ ਉਹਨਾਂ ਨੇ ਡੰਡਾ ਲੈ ਕੇ ਐਂ ਮਾਰਨਾ ਚਾਹਿਆ, ਉਹਨੇ ਮਾਲਕ ਨੂੰ ਦੱਸਤਾ ਜੀ। ਮਾਲਕ ਨੇ ਫਿਰ ਇਕੱਠੇ ਹੋ ਕੇ ਜੀ ਮਤਲਬ ਉਹਨਾਂ ਨੂੰ ਫੜ ਲਿਆ। ਫਿਰ ਉਹਨਾਂ ਦਾ ਫੜਨ ਤੋਂ ਬਾਅਦ ਉਹਨਾਂ ਸੌਰੀ ਮੰਗਵਾਈ, ਸੌਰੀ ਮੰਗ ਕੇ ਗਏ ਨੇ ਜੀ। ਉਦੋਂ ਅੱਧਾ ਘੰਟਾ ਬਾਅਦ ਫਿਰ ਬੰਦੇ ਹੋਰ ਲੈ ਕੇ ਆ ਗਏ ਜੀ।
ਅੱਛਾ, ਉਦੋਂ ਕਿੰਨੇ ਬੰਦੇ ਆ ਗਏ ਫਿਰ ਬਾਅਦ 'ਚ?
ਪਹਿਲਾਂ 2 ਆਏ ਸੀ ਜੀ, ਫਿਰ 6 ਆਏ ਨੇ ਜੀ। ਸੌਰੀ ਮੰਗ ਕੇ ਗਏ ਨੇ 2 ਜਣੇ, ਉਹਨਾਂ ਦੀ ਫੋਟੋ ਆਪਣੇ ਕੋਲ ਹੈਗੀ ਹੈ ਜੀ।
ਇਹ narender ਸਿੰਘ ਜੀ ਮੇਰੇ ਜੀਜਾ ਜੀ ਨੇ ਜੀ, ਕਿਸਾਨ ਆਗੂ ਆ ਮੈਂ, ਲਾਲੀ ਸਕਰੌਦੀ ਮੇਰਾ ਪਿੰਡ ਆ ਜੀ।
ਇਹ ਕੀ ਘਟਨਾ ਕਿਵੇਂ ਵਾਪਰੀ ਹੈ?
ਘਟਨਾ ਵੀਰ ਜੀ, ਇਹ ਖੇਤ ਦੇ ਮਗਰ ਇਹਨਾਂ ਨੇ ਜ਼ਮੀਨ ਠੇਕੇ ਦੇ ਦਿੱਤੀ ਹੋਈ ਹੈ, ਇੱਕ ਫਾਰਮ ਸੀ ਇਹਨਾਂ ਦਾ, ਉਹ ਠੇਕੇ ਦੇ ਦਿੱਤਾ ਹੋਇਆ ਸੀ ਤੇ ਉਹ ਠੇਕੇਦਾਰਾਂ ਨੇ ਉੱਥੇ ਜਿਹੜੇ ਮੁੰਡੇ ਚਿੱਟਾ ਪੀਂਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਉਹ ਫਾਰਮ ਦੇ ਉੱਤੇ ਲੁੱਟ ਖੋਹ ਕਰਨ ਆਏ ਸੀ ਤੇ ਇਹਨਾਂ ਨੂੰ ਬੁਲਾ ਲਿਆ ਉਹਨਾਂ ਨੇ। ਬੁਲਾ ਕੇ ਜੀ ਉਹਨਾਂ ਨੇ ਸਮਝੌਤਾ ਕਰਨ ਦੀ ਕੋਸ਼ਿਸ਼ ਕਰਾਈ ਇਹਨਾਂ ਦੀ ਵੀ ਤੁਸੀਂ ਇੱਥੋਂ ਵਗ ਜਾਓ, ਟਲ ਜਾਓ, ਤੇ ਸੌਰੀ ਮੰਗਾ ਕੇ ਜੀ ਉਹ ਮੁੰਡੇ ਤੋਰ ਤੇ। ਉਹ ਸੌਰੀ ਇਹਨਾਂ ਨੂੰ ਇੰਨੀ ਮਹਿੰਗੀ ਪੈ ਗਈ ਵੀ ਰਸਤੇ 'ਚ ਘੇਰ ਕੇ ਉਹਨਾਂ ਨੇ ਹੋਰ ਆਪਦੇ ਨਾਲ ਦੇ ਮੁੰਡੇ ਬੁਲਾ ਕੇ, 7-8 ਮੁੰਡੇ ਬੁਲਾ ਕੇ ਇਹਨਾਂ ਦੀ ਕੁੱਟਮਾਰ ਇਸ ਹੱਦ ਤੱਕ ਕਰੀ ਵੀ ਜਾਨੋਂ ਮਾਰਨ ਦਾ ਉਹਨਾਂ ਦਾ ਜਿਹੜੀ ਮਨਸਾ ਸੀ, ਉਹ ਹਿਸਾਬ ਨਾਲ ਉਹ ਆਏ ਸੀ ਤੇ ਸਾਰੀ ਆ ਬਾਂਹ ਫ੍ਰੈਕਚਰ ਕਰਕੇ 3-4 ਜਗ੍ਹਾ ਤੋਂ ਤੇ ਸਾਰਾ ਇੱਥੋਂ ਸਿਰ ਪਾੜ ਗਏ। 15-20 ਮਿੰਟ ਜੀ ਉਹਨਾਂ ਨੇ, ਜਿਵੇਂ ਆਪਾਂ ਕਿਸੇ ਪਸ਼ੂ ਨੂੰ ਵੀ ਨਹੀਂ ਕੋਈ ਇੰਨਾ ਉਹ ਬੇਦਰਦੀ ਨਾਲ ਕੁੱਟਦਾ, ਵੀ ਇੰਨੀ ਜ਼ਿਆਦਾ ਉਹਨਾਂ ਨੇ ਬੇਦਰਦੀ ਹੋ ਕੇ ਨਸ਼ੇ 'ਚ ਧੁੱਤ ਚਿੱਟੇ 'ਚ ਹੋ ਕੇ ਉਹਨਾਂ ਨੇ ਇਹਨਾਂ ਤੇ ਉਹ ਕੁੱਟਮਾਰ ਕਰੀ ਹੈ ਵੀ ਜਿਹੜੀ ਅੱਜ ਇਹਨਾਂ ਦੀ ਹਾਲਾਤ ਆ ਬਹੁਤ ਹੀ ਮਾੜੇ ਹੋਏ ਪਏ ਨੇ। ਅਸੀਂ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਚਿੱਟੇ ਦੇ ਨਸ਼ੇੜੀ ਨੇ ਇਹਨਾਂ ਨੂੰ ਨੱਥ ਪਾਈ ਜਾਵੇ। ਪੰਜਾਬ ਦੇ ਵਿੱਚ ਇਹ ਹਾਲਾਤ ਬਣ ਗਏ ਜੀ ਵੀ ਇੱਕ ਆਮ ਇਨਸਾਨ ਸ਼ਾਮ ਤੋਂ 7 ਵਜੇ ਤੋਂ ਬਾਅਦ ਡਰਨ ਲੱਗ ਗਿਆ ਵੀ ਮੈਂ ਆਪਦੇ ਘਰੇ ਆ ਜਿਹੜਾ ਸ਼ਾਮ ਤੋਂ 7 ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਪਹੁੰਚ ਜਾ। ਉਸੇ ਹਿਸਾਬ ਨਾਲ ਇਹ ਸਾਡੇ ਜੀਜਾ ਜੀ narender ਸਿੰਘ ਵੀ ਉੱਥੋਂ ਟਾਈਮ ਨਾਲੇ ਵੀ ਹਾਲਾਤ ਮਾੜੇ ਨੇ, ਘਰੋਂ ਫੋਨ ਆ ਰਹੇ ਸੀ, ਉਸੇ ਟਾਈਮ ਇਹਨਾਂ ਦਾ ਇਹ ਚਿੱਟੇ ਵਾਲਾ ਨੇ ਹਾਲਾਤ ਕਰਤਾ ਤੇ ਹੋਰ ਵੀ ਇਹਨਾਂ ਦੇ ਕੋਈ ਇਹਨਾਂ ਦੇ ਬੇਖੌਫ ਹੋ ਕੇ ਚੱਲਦੇ ਨੇ ਜੀ ਇਹ, ਕੋਈ ਇਹਨਾਂ ਨੂੰ ਕਿਰਕ ਨਹੀਂ ਕਿੱਥੇ ਸੱਟ ਮਾਰਨੀ ਆ। ਤੇ ਇਹ ਹਾਲਾਤ ਹੋਏ ਹੋਏ ਨੇ ਅੱਜ ਚਿੱਟੇ ਦੇ ਜਿਹੜੇ ਨਸ਼ੇੜੀ ਨੇ।
ਜਾਨੋਂ ਵੀ ਮਾਰ ਸਕਦੇ ਸੀ ਜਿਸ ਤਰ੍ਹਾਂ?
ਜਾਨੋਂ ਮਾਰਨ ਵਾਲੀ ਨੀਅਤ ਨਾਲ ਆਏ ਸੀ ਜੀ ਉਹ, ਤੇ ਇਹ ਤਾਂ ਇੱਕ ਵਧੀ ਹੋਈ ਜਿਵੇਂ ਕਹਿ ਦਈਏ ਪ੍ਰਮਾਤਮਾ ਕਰਕੇ।
ਤੇ ਇਹਨਾਂ ਨੂੰ ਜਾਣਦੇ ਨੇ ਬੰਦੇ ਉਹ?
ਇਹਨਾਂ ਨਾ ਜੀ ਨਾ, ਇਹਨਾਂ ਨਾਲ ਕੋਈ, ਉਹ ਤਾਂ ਚਿੱਟੇ ਦੇ ਨਸ਼ੇੜੀ ਨੇ ਜੀ ਉਹ। ਉੱਥੇ ਅਲੱਗ-ਅਲੱਗ ਉਹ ਜਿਹੜੀਆਂ ਬਸਤੀਆਂ ਦੇ ਵਿੱਚ ਘੁੰਮਦੇ ਰਹਿੰਦੇ ਨੇ ਲੁੱਟ ਖੋਹ ਕਰਨ ਵਾਸਤੇ। ਇਹਨਾਂ ਦਾ ਮੋਬਾਈਲ ਲੈ ਗਏ, ਜੇਬ 'ਚ 2-4 ਹਜ਼ਾਰ ਰੁਪਏ ਸੀ ਜਿਹੜਾ ਉਹ ਲੈ ਗਏ। ਇਹਨਾਂ ਨੇ ਵੀ ਮਿੰਨਤਾਂ ਤਰਲੇ ਕੀਤੀਆਂ ਉਹਨਾਂ ਦੀਆਂ ਵੀ ਜਿਹੜਾ ਮੇਰਾ ਵਹੀਕਲ ਆ ਉਹ ਲੈ ਜਾਓ, ਮੇਰਾ ਪੈਸਾ ਜਿਹੜਾ ਹੈਗਾ ਲੈ ਜਾਓ, ਮੋਬਾਈਲ ਲੈ ਜਾਓ, ਵੀ ਕੁੱਟੋ ਨਾ।
ਸੈਲਰ ਤੇ ਕੀ ਗੱਲ ਕੀ ਹੋਈ ਸੀਗੀ?
ਗੱਲ ਉਹੀ ਹੋਈ ਆ ਜੀ, ਜਿਹੜੇ ਉਹ ਬੰਦਿਆਂ ਨਾਲ ਪਹਿਲਾਂ ਲੁੱਟ ਖੋਹ ਕਰਨ ਆਏ ਸੀ, ਉਹਨਾਂ ਨੇ ਇਹਨਾਂ ਨੂੰ ਫੋਨ ਕਰਕੇ ਬੁਲਾ ਲਿਆ ਤੇ ਇਹਨਾਂ ਨੇ ਉਹਨਾਂ ਨੂੰ ਕਹਿਤਾ ਵੀ ਚਲੋ ਕਾਹਨੂੰ ਜਵਾਕਾਂ ਨੂੰ ਆਪਾਂ ਜਿਵੇਂ ਨਸ਼ੇੜੀ ਨਹੀਂ ਹੁੰਦੇ ਨੇ ਵੀ ਛੱਡੋ, ਤੁਸੀਂ ਇਹਨਾਂ ਨਾਲ ਕਾਹਦੇ ਵਾਸਤੇ ਉਲਝਣਾ, ਤੁਹਾਡਾ ਨੁਕਸਾਨ ਨਾ ਕਰ ਦੇਣ। ਇਹਨਾਂ ਨੇ ਤਾਂ ਉਹ ਛਡਾਏ ਸੀ ਵੀ ਤੁਹਾਡਾ ਫੇਰ ਬਾਅਦ ਚ ਨੁਕਸਾਨ ਕਰਨਗੇ। ਆਪਾਂ ਨੂੰ ਜਿਵੇਂ ਪਤਾ ਹੀ ਆ ਨਸ਼ੇੜੀਆਂ ਦਾ, ਇੱਕ ਬਾਦ ਪੈਂਦੇ ਨੇ ਉਹ ਜਿਹੜੇ ਬਾਰ-ਬਾਰ ਆ ਕੇ ਫਿਰ ਉਸੇ ਬੰਦੇ ਨਾਲ ਹੱਥੋਂ ਪਾਈ ਕਰਦੇ ਨੇ। ਪਰ ਇਹ ਨਹੀਂ ਸੀ ਪਤਾ ਵੀ ਇਹਨਾਂ ਨੇ ਤਾਂ ਉਹਨਾਂ ਦਾ ਭਲਾ ਹੀ ਕਰਿਆ ਸੀ ਵੀ ਛਡਾਏ ਸੀ, ਪਰ ਇਹਨਾਂ ਨੂੰ ਵੀ ਰਸਤੇ ਦੇ ਵਿੱਚ ਘੇਰ ਕੇ ਜਾਨੋਂ ਮਾਰਨ ਦੇ ਨੀਅਤ ਨਾਲ ਉਹਨਾਂ ਨੇ ਹਮਲਾ ਕੀਤਾ। ਤੇ ਅਸੀਂ ਬੇਨਤੀ ਕਰਦੇ ਹਾਂ ਸੀਐਮ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ ਵੀ, ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਬਹੁਤ ਬੁਰੇ ਹਾਲਾਤ ਨੇ ਜੀ, ਇਹ ਨਸ਼ੇ ਦੇ ਉੱਤੇ, ਇਹ ਨਸ਼ੇੜੀਆਂ ਦੇ ਉੱਤੇ ਕਾਬੂ ਪਾਇਆ ਜਾ ਸਕੇ ਤਾਂ ਜੋ ਜਿਹੜੇ ਆਮ ਸਾਡੇ ਲੋਕ ਨੇ ਉਹ ਆਮ ਮਰਰਾ ਦੀ ਜਿਹੜੀ ਜ਼ਿੰਦਗੀ ਦੇ ਵਿੱਚ ਲੋਕ ਘਰੇ ਆਪਦੇ ਸੁੱਖ ਦਾ ਚੈਨ ਨਾਲ ਬੈਠ।
ਰੇਲਵੇ ਪੁਲ ਜਿਹੜਾ ਹੈਗਾ ਜੀ, ਉਹਦੇ ਨੇੜੇ ਜਿਹੜਾ ਹੈਗਾ ਉੱਥੇ ਇੰਸੀਡੈਂਟ ਹੋਇਆ ਸੀਗਾ ਤੇ ਕੋਈ ਮੁੰਡੇ ਸੀਗੇ, ਕੋਈ ਸਾਨੂੰ ਮੁੰਡੇ ਆਇਡੈਂਟੀਫਾਈ ਹੈਗੇ ਨੇ ਤੇ ਜਿਹੜਾ ਅਸੀਂ ਜਿਹਦੇ ਖਿਲਾਫ ਅਸੀਂ ਜਿਹੜਾ ਹੈ ਪਰਚਾ ਦਰਜ ਕਰਤਾ ਹੈਗਾ। ਪਰਚਾ ਦਰਜ ਕਰਨ ਕੋ ਸਰ ਏਐਸਆਈ ਅਮਰੀਕ ਸਿੰਘ ਜਿਹੜਾ ਆਈਓ ਨੇ ਸਾਡੇ, ਉਹ ਕਰ ਰਹੇ ਨੇ, ਪੈਰਵੀ ਕਰ ਰਹੇ ਨੇ ਅਸੀਂ ਆਈਓ ਨੇ, ਤੇ ਜਲਦ ਜਿਹੜਾ ਹੈਗਾ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਊ।
ਕਾਰਨ ਕੀ ਸੀਗਾ ਜੀ ਕੁੱਟਮਾਰ?
ਉਹਦੇ ਰੀਜ਼ਨ ਤਾਂ ਇਹ ਸੀਗਾ ਜੀ, ਉਹ ਆਪਸ ਦੇ ਵਿੱਚ ਕੋਈ ਪਹਿਲਾਂ ਕਿਤੇ ਉਹ ਜਿਹੜੇ ਸੀਗੇ ਮੁੰਡੇ ਇਕੱਠੇ ਹੋਏ ਸੀਗੇ, ਉਹਨਾਂ ਦੀ ਕਿਸੇ ਨਾਲ ਲੜਾਈ ਝਗੜਾ ਹੋ ਗਿਆ ਤੇ ਜਿਹੜਾ ਵਿਕਟਮ ਹੈ ਉਹ ਉੱਥੇ ਉਹਨਾਂ ਲੜਾਈ ਛਡਾਣ ਗਿਆ। ਲੜਾਈ ਛਡਾਉਣ ਤੋਂ ਬਾਅਦ 15-20 ਮਿੰਟ ਬਾਅਦ ਉਹ ਮੁੰਡੇ ਲੈ ਕੇ ਆ ਗਏ ਔਰ ਉਹਦੇ ਨਾਲ ਵਿਚਾਰੇ ਨਾਲ ਕੁੱਟਮਾਰ ਕੀਤੀ।
ਕਿੰਨੇ ਵਿਅਕਤੀ ਸੀਗੇ ਜੀ ਉਹ?
ਉਹ ਜੋ ਦੱਸਣ ਮੁਤਾਬਕ ਕਿ 8-10 ਬੰਦੇ ਕਹਿੰਦੇ ਵੀ 8-10 ਮੁੰਡੇ ਸੀਗੇ।
ਕਿਹੜੀ ਧਾਰਾ ਦੇ ਤਹਿਤ ਕੀਤਾ ਜੀ ਉਹਨਾਂ ਨੇ?
ਅਜੇ 'ਚ ਅਸੀਂ ਜਿਹੜਾ ਫਿਲਹਾਲ ਜਿਹੜਾ ਸਟਾਰਟਿੰਗ ਦੇ ਵਿੱਚ 323 24 148 49 ਜੀ, ਉਹ 'ਚ ਦਰਜ ਕੀਤਾ ਪਰਚਾ ਜੀ।
ਸਾਡੇ ਚੈਨਲ Sher E Punjab News channel ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Sher E Punjab.